ਡਾਇਲਸਿਸ ਦੀ ਕੀਮਤ ਹੈ ਤਕਰੀਬਨ ਪੰਤਾਲੀ ਸੌ ਰੁਪਏ ਇੱਕ ਡਾਇਲਸਿਸ ਦੀ ਕੀਮਤ ਹੈ। ਕਈਆਂ ਦੀ ਮਹੀਨੇ 'ਚ ਬਾਰਾਂ ਹੁੰਦੀਆਂ ਨੇ, ਕਈਆਂ ਦੀ ਅੱਠ ਹੁੰਦੀਆਂ ਨੇ। ਤੁਸੀਂ ਲਾ ਲਓ ਸੱਠ ਸੱਤਰ ਹਜ਼ਾਰ ਰੁਪਇਆ ਇੱਕ ਮਰੀਜ਼ ਦਾ ਲੱਗਦਾ। ਇੱਕ ਗਰੀਬ ਆਦਮੀ ਇੱਕ ਦਸ ਹਜ਼ਾਰ ਬਾਰਾਂ ਹਜ਼ਾਰ ਕਮਾਉਣ ਵਾਲਾ ਕਿਵੇਂ ਕਰੂਗਾ?
ਸਰ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਆਉਂਦਿਆਂ ਨੂੰ, ਮੀਨਸ ਡਾਇਲਸਿਸ ਕਰਾਉਂਦਿਆਂ ਨੂੰ?
इधर हम जनवरी से आ रहे हैं। बढ़िया से बढ़िया हॉस्पिटल के बराबर का ट्रीटमेंट मिलता है। साफ सफाई बढ़िया है, आप देख ही रहे हो।
ਇਹਨਾਂ ਦੀ ਸਰਵਿਸ ਬਹੁਤ ਵਧੀਆ ਜੀ ਐਨ ਜੀ ਓ ਦੀ, ਤੇ ਕਿਉਂਕਿ ਇੱਥੇ ਸਫਾਈ ਵੀ ਬਹੁਤ ਜ਼ਿਆਦਾ ਹੈਗੀ ਹੈ। ਇੱਥੇ ਹਰ ਵਾਰ ਨਵਾਂ ਫਿਲਟਰ ਯੂਜ਼ ਕਰਦੇ ਹੈ। ਬਾਕੀ ਸਾਰੇ ਹਸਪੀਟਲਾਂ ਵਿੱਚ ਫਿਲਟਰ ਦੋ ਜਾਂ ਤਿੰਨ ਵਾਰ ਯੂਜ਼ ਕਰਦੇ ਹੈ।
ਬਾਕੀ ਧਰਮ ਪ੍ਰੇਮੀਆਂ ਨੂੰ ਇਹ ਕੰਮ ਕਰਨੇ ਚਾਹੀਦੇ। ਇੱਕ ਮਹੱਲੇ 'ਚ ਮੰਦਰ ਗੁਰਦੁਆਰਾ ਹਰ ਮਹੱਲੇ 'ਚ, ਆਪਣੇ ਪੰਜਾਬ 'ਚ ਤਾਂ ਖਾਸ ਕਰਕੇ ਹੈ ਹੀ ਹੈ। ਜੇ ਮਹੱਲੇ ਦੇ ਮੰਦਰ ਗੁਰਦੁਆਰੇ ਵਾਲੇ ਆਪਣੇ ਜਿਹੜੇ ਏਰੀਏ ਦੇ ਕਿੰਨੇ ਬੰਦੇ ਹੁੰਦੇ ਇੱਕ ਮਹੱਲੇ 'ਚ, ਪੰਜ ਚਾਰ ਬੰਦੇ ਦੀਨ ਦੁਖੀ ਹੁੰਦੇ ਨੇ, ਕਿਸੇ ਨੂੰ ਫੀਸ ਦੀ ਲੋੜ ਹੁੰਦੀ, ਕਿਸੇ ਜੇ ਉਹੀ ਪੂਰਾ ਕਰ ਦੇਣ ਤਾਂ ਸਾਡੀ ਤਾਂ ਲੋੜ ਹੀ ਨਾ ਪਵੇ। ਇਹ ਪਰਮਾਤਮਾ ਦਾ ਮੰਦਰ ਹੈ, ਇਹ ਨਾਰਾਇਣ ਦਾ ਮੰਦਰ ਹੈ, ਮੇਰੇ ਵਾਹਿਗੁਰੂ ਦਾ ਮੰਦਰ ਹੈ। ਇਹਦੇ 'ਚ ਪੰਦਰਾਂ ਮਸ਼ੀਨਾਂ ਜਿਹੜੀਆਂ ਆਮ ਹਸਪਤਾਲਾਂ 'ਚ ਉਹ ਹੈਗੀਆਂ, ਪੰਜ ਮਸ਼ੀਨਾਂ ਸਾਡੇ ਕੋਲ ਡਬਲ ਫਿਲਟਰ ਵਾਲੀਆਂ ਮਸ਼ੀਨਾਂ ਨੇ, ਉਹ ਪੰਜਾਬ ਦੇ ਕਿਸੇ ਵੀ ਵੱਡੇ ਹਸਪਤਾਲ 'ਚ ਪੰਜ ਮਸ਼ੀਨਾਂ ਨਹੀਂ ਹੈ। ਔਰ ਸਮਾਜ ਨੂੰ ਮੈਂ ਇਹ ਗੱਲ ਕਹਾਂਗਾ, ਦੇਖੋ ਧਰਮ ਮਾੜਾ ਨਹੀਂ ਹੈ, ਫਿਰ ਮੈਂ ਕਹਿ ਰਿਹਾ ਧਰਮ ਨੂੰ ਧਰਮ ਸਮਝ ਕੇ ਕਰਮ ਦੀ ਸੇਵਾ ਵੀ।
कौन कहता है आसमान में सुराख नहीं होता, तुम तबीयत से पत्थर तो उछालो यारो। ਤੇ ਜਿਹੜੀ ਇਹ ਸ਼ਾਇਰੀ ਹੈ, ਅਜੇ ਇਸੇ ਦੇ ਚੱਲਦੇ ਹੋਏ ਸਾਡੇ ਨਾਲ ਇੱਕ ਸ਼ਖਸ ਮੌਜੂਦ ਨੇ ਜਿਹਨਾਂ ਤੁਹਾਨੂੰ ਮੈਂ ਮਿਲਾਊਂਗਾ, ਜਿਨ੍ਹਾਂ ਨੇ ਐਨ ਜੀ ਓ ਸ਼ੁਰੂ ਕੀਤਾ ਫ੍ਰੀ ਡਾਇਲਸਿਸ ਸੈਂਟਰ ਵਾਸਤੇ। ਆਓ ਆਪਾਂ ਚੱਲਦੇ ਹਾਂ, ਪੁੱਛਦੇ ਹਾਂ ਵੀ ਇਹ ਐਨ ਜੀ ਓ ਨੂੰ ਸ਼ੁਰੂ ਕੀਤੇ ਕਿੰਨਾ ਟਾਈਮ ਹੋ ਗਿਆ ਤੇ ਇੱਥੇ ਕਿ- ਕਿਸ ਤਰ੍ਹਾਂ ਜਿਹੜੀ ਸੇਵਾ ਨਿਭਾਈ ਜਾਂਦੀ ਹੈ। ਆਓ ਚੱਲਦੇ ਹਾਂ, ਮਿਲਾਉਂਦੇ ਤੁਹਾਨੂੰ ਉਸ ਸ਼ਖਸ ਦੇ ਨਾਲ ਤੇ ਪੁੱਛਦੇ ਹਾਂ ਕਿੰਨਾ ਟਾਈਮ ਹੋ ਗਿਆ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ।
ਤੇ ਸਰ, ਐਨ ਜੀ ਓ ਤੁਸੀਂ ਸ਼ੁਰੂ ਕੀਤਾ, ਸਰ ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ ਜੀ।
ਮੇਰਾ ਦੀਪਕ ਗਰਗ ਜੀ, ਹੈਲਪਫੁਲ ਐਨਜੀਓ, ਨਰ ਸੇਵਾ ਨਾਰਾਇਣ ਸੇਵਾ free dialysis center.
ਤੇ ਸਰ, ਇਹ ਜਿਹੜੀ ਐਨ ਜੀ ਓ ਹੈ, ਇਹਦੇ ਵਿੱਚ ਯਾਨੀ ਕਿ ਕਿਸ ਤਰ੍ਹਾਂ ਦੀ ਸੇਵਾ ਕੀਤੀ ਜਾਂਦੀ ਹੈ, ਸਾਨੂੰ ਉਸ ਉਸ ਬਾਰੇ ਜਾਣਕਾਰੀ ਦਿਓ।
ਦੇਖੋ ਜੀ, ਇਹਦੇ 'ਚ ਉਹ ਸੇਵਾ ਕੀਤੀ ਜਾ ਰਿਹਾ ਜਿਹੜਾ ਕਿ ਸਮਾਜ ਨਹੀਂ ਕਰਦਾ। ਜਿਹੜਾ ਕੰਮ ਸਮਾਜ ਨੂੰ ਕਰਨਾ ਸੀ ਉਹ ਹੈਲਪਫੁਲ ਐਨਜੀਓ ਨਰ ਸੇਵਾ ਨਾਰਾਇਣ ਸੇਵਾ ਡਾਇਲਸਿਸ ਸੈਂਟਰ ਕਰਾ। ਐਜੂਕੇਸ਼ਨ ਹੈ, ਸਭ ਤੋਂ ਜਿਹੜੇ ਬਜ਼ੁਰਗ ਨੇ ਉਹਨਾਂ ਲਈ ਖਾਣੇ ਦੀ ਸੁਵਿਧਾ ਹੈਗੀ ਹੈ। ਸਭ ਤੋਂ ਜਿਹੜੀ ਵੱਡੀ ਸੁਵਿਧਾ ਹੈਗੀ ਹੈ ਡਾਇਲਸਿਸ ਦੀ, ਜਿਹੜਾ ਰੋਜ਼ ਤਿਲ ਤਿਲ ਡਾਇਲਸਿਸ ਵਾਲਾ ਮਰੀਜ਼ ਮਰਦਾ। ਸਾਡੇ ਕੋਲ ਵੀਹ ਮਸ਼ੀਨਾਂ ਲਾਈਆਂ ਹੋਈਆਂ ਨੇ। ਔਰ ਤੁਹਾਨੂੰ ਮੈਂ ਦੱਸਣਾ ਚਾਹ ਰਿਹਾ ਤੁਹਾਡੇ ਚੈਨਲ ਦੇ, ਇਹ ਨਾਰਥ ਇੰਡੀਆ ਦਾ ਸਭ ਤੋਂ ਵੱਡਾ ਡਾਇਲਸਿਸ ਸੈਂਟਰ ਹੈ, ਬਿਲਕੁਲ ਫ੍ਰੀ ਆਫ ਕੋਸਟ। ਇੱਥੇ ਦੀ ਕੰਟੀਨ ਵੀ ਫ੍ਰੀ ਹੈ, ਇਹਦੇ 'ਚ ਕੋਈ ਕੈਸ਼ ਕਾਊਂਟਰ ਸਾਡਾ ਨਹੀਂ ਹੈਗਾ ਇੱਥੇ, ਤੁਹਾਨੂੰ ਮੈਂ ਦੱਸ ਦੇਵਾਂ। ਔਰ ਤੀਜੀ ਜਿਹੜੀ ਹੁਣ ਅਸੀਂ ਇੱਕ ਸੇਵਾ ਸਾਡੀ, ਅਸੀਂ ਖੇਡ ਜਿਹੜੇ ਬੱਚੇ ਗਰੀਬ ਨੇ ਉਹ ਖੇਡਾਂ 'ਚ ਬੜੇ ਉਤਸ਼ਾਹ ਹੈ ਉਹਨਾਂ ਦਾ। ਅਸੀਂ ਹੁਣੇ ਇੱਕ ਦਿਨ ਆਪਣਾ ਥੋੜ੍ਹੇ ਦਿਨ ਪਹਿਲਾਂ ਇੱਕ ਰਾਮ ਲਾਲ ਜੀ ਨੇ ਉਹਨਾਂ ਨੂੰ ਦੌੜਾਂ 'ਚ ਭੇਜਿਆ ਸੀ ਨੇਪਾਲ ਆਪਣੇ ਖਰਚੇ 'ਤੇ, ਤਿੰਨ ਗੋਲਡ ਮੈਡਲ, ਤਿੰਨ ਹੀ ਰੇਸਾਂ ਹੋਈਆਂ, ਤਿੰਨ ਹੀ ਗੋਲਡ ਮੈਡਲ ਜਿੱਤ ਕੇ ਲਿਆਏ। ਇਹ ਬਦਕਿਸਮਤੀ ਹੈ ਸਮਾਜ ਦੀ, ਜਿਹੜਾ ਕਿ ਜ਼ਰੂਰਤਮੰਦ ਹੈ ਜਾਂ ਕੋਈ ਆਪਣਾ ਗਰੀਬ ਪਰਿਵਾਰ ਤੋਂ ਜਿਹੜਾ ਖਿਲਾੜੀ ਆ, ਉਹ ਆਪਣੀ ਜਿਹੜੀ ਸਿੱਖਿਆ ਅੱਗੇ ਨਹੀਂ ਦਰਸਾ ਸਕਦਾ ਹੈਗਾ। ਜੇ ਉੱਥੇ ਕਿਤੇ ਖੇਡਣ ਜਾਣਾ, ਹੁਣ ਵਿਚਾਰਾ ਰਾਮ ਲਾਲ ਜੀ ਆਪਣੇ ਟਿਕਟ ਲਈ, ਜਿਹੜਾ ਛੱਬੀ ਹਜ਼ਾਰ ਦਾ ਟਿਕਟ ਸੀ, ਉਹਦੇ ਲਈ ਨਾ ਉੱਥੇ ਪਿੰਡ ਵਾਲੇ ਵਿਚਾਰੇ ਚਲੋ ਮਾਤੜ ਸਾਥੇ ਉਹਨੇ ਨਹੀਂ ਹੈ, ਨਾ ਹੀ ਕਿਸੇ ਉੱਥੇ ਦੇ ਸਰਪੰਚ ਨੇ, ਐਮ ਐਲ ਏ ਨੇ, ਕਿਸੇ ਨੇ ਕੋਈ ਸਹਿਯੋਗ ਨਹੀਂ। ਹੈਲਪਫੁਲ ਐਨਜੀਓ ਵੈਲਫੇਅਰ ਸੁਸਾਇਟੀ ਨੇ ਸਹਿਯੋਗ ਦਿੱਤਾ ਤੇ ਤਿੰਨ ਗੋਲਡ ਮੈਡਲ ਜਿੱਤ ਕੇ ਉਹਨੇ ਇੰਡੀਆ ਦਾ ਤੇ ਆਪਣੇ ਪੰਜਾਬ ਦਾ ਨਾਮ ਰੋਸ਼ਨ ਕੀਤਾ। ਉੱਥੇ ਹੀ ਸਾਨੂੰ ਗਰਵ ਹੈ, ਸਾਡੀ ਹੈਲਪਫੁਲ ਐਨਜੀਓ ਦਾ ਨਾਮ ਰੋਸ਼ਨ ਕੀਤਾ ਹੈਗਾ।
ਤੇ ਇਹ ਤਾਂ ਆਪਣੇ ਵਾਸਤੇ ਇੱਕ ਬਹੁਤ ਯਾਨੀ ਕਿ ਕਹਿ ਲਓ ਮਾਣ ਵਾਲੀ ਗੱਲ ਹੈ ਵੀ ਜਿਸ ਚੀਜ਼ ਤੋਂ ਸਮਾਜ ਪਿੱਛੇ ਰਹਿ ਰਿਹਾ, ਆਪਾਂ ਉਸ ਚੀਜ਼ ਨੂੰ ਮਹੱਤਵ ਦੇ ਰਹੇ ਹਾਂ ਤੇ ਉਸ ਚੀਜ਼ 'ਚ ਅੱਗੇ ਵਧ ਰਹੇ ਹਾਂ। ਤੇ ਅੱਜ ਤੁਸੀਂ ਗੱਲ ਕਰ ਰਹੇ ਸੀਗੇ ਕਿ ਜਿਹੜਾ ਨਾਰਥ ਇੰਡੀਆ ਦਾ ਸਭ ਤੋਂ ਵੱਡਾ ਡਾਇਲਸਿਸ ਸੈਂਟਰ ਜਿਹੜਾ ਕਿ ਫ੍ਰੀ ਸੇਵਾ ਕਰ ਰਿਹਾ, ਤੇ ਦੱਸੋ ਵੀ ਸਾਨੂੰ ਜਾਣਕਾਰੀ ਦਿਓ ਇਸ ਬਾਰੇ ਕਿ ਇਹਦੇ ਅੰਦਰ ਕਿੰਨੀਆਂ ਮਸ਼ੀਨਾਂ ਨੇ ਤੇ ਜਿਹੜੇ ਆਪਰੇਟ ਕਿਸ ਤਰ੍ਹਾਂ ਹੁੰਦੀਆਂ ਨੇ ਇਹ?
ਤੁਹਾਨੂੰ ਮੈਂ ਦੱਸ ਦਵਾਂ, ਇਹਦੇ 'ਚ ਪੰਦਰਾਂ ਮਸ਼ੀਨਾਂ ਜਿਹੜੀਆਂ ਆਮ ਹਸਪਤਾਲਾਂ 'ਚ ਉਹ ਹੈਗੀਆਂ, ਪੰਜ ਮਸ਼ੀਨਾਂ ਸਾਡੇ ਕੋਲ ਡਬਲ ਫਿਲਟਰ ਵਾਲੀਆਂ ਮਸ਼ੀਨਾਂ ਨੇ। ਉਹ ਪੰਜਾਬ ਦੇ ਕਿਸੇ ਵੀ ਵੱਡੇ ਹਸਪਤਾਲ 'ਚ ਪੰਜ ਮਸ਼ੀਨਾਂ ਨਹੀਂ ਹੈਗੀਆਂ। ਜਿਵੇਂ ਲਾ ਲਓ ਤੁਸੀਂ ਡੀ ਐਮ ਸੀ ਹੈ, ਫੋਰਟੀ ਜਾਂ ਡੀ ਐਮ ਸੀ 'ਚ ਮੇਰੇ ਖਿਆਲ ਦੋ ਨੇ, ਬਾਕੀ 'ਚ ਇੱਕ ਇੱਕ ਮਸ਼ੀਨ ਹੈਗੀ ਹੈ। ਉਹ ਜਿਹੜੀਆਂ ਪੰਜ ਮਸ਼ੀਨਾਂ ਡਬਲ ਫਿਲਟਰ ਵਾਲੀ, ਉਹਨਾਂ ਦੀ ਜਿਹੜੀ ਡਾਇਲਸਿਸ ਦੀ ਕੀਮਤ ਹੈ ਤਕਰੀਬਨ ਪੰਤਾਲੀ ਸੌ ਰੁਪਏ ਇੱਕ ਡਾਇਲਸਿਸ ਦੀ ਕੀਮਤ ਹੈ। ਕਈਆਂ ਦੀ ਮਹੀਨੇ 'ਚ ਬਾਰਾਂ ਹੁੰਦੀਆਂ ਨੇ, ਕਈਆਂ ਦੀ ਅੱਠ ਹੁੰਦੀਆਂ ਨੇ। ਤੁਸੀਂ ਲਾ ਲਓ ਸੱਠ ਸੱਤਰ ਹਜ਼ਾਰ ਰੁਪਇਆ ਇੱਕ ਮਰੀਜ਼ ਦਾ ਲੱਗਦਾ। ਜਿਹੜੀ ਦੂਜੀ ਹੈ ਉਹਦਾ ਵੀ ਅਠਾਰਾਂ ਸੌ ਰੁਪਇਆ ਪਲੱਸ ਇੰਜੈਕਸ਼ਨ ਲਾ ਲਓ, ਬਾਹਰ ਇੰਜੈਕਸ਼ਨ ਵੀ ਬੜੇ ਮਹਿੰਗੇ ਨੇ। ਤੁਸੀਂ ਇਹ ਲਾ ਲਓ ਅਠਾਰਾਂ ਸੌ ਲਾ ਕੇ ਤਿੰਨ ਹਜ਼ਾਰ ਤਾਂ ਉਹਨਾਂ ਨੂੰ ਵਿਚਾਰਿਆਂ ਨੂੰ ਪੈ ਜਾਂਦਾ। ਇੱਕ ਗਰੀਬ ਆਦਮੀ ਇੱਕ ਦਸ ਹਜ਼ਾਰ ਬਾਰਾਂ ਹਜ਼ਾਰ ਕਮਾਉਣ ਵਾਲਾ ਕਿਵੇਂ ਕਰੂਗਾ? ਸਭ ਮੈਂ ਤਾਂ ਤੁਹਾਡੇ ਚੈਨਲ ਰਾਹੀਂ ਵੀ ਇਹ ਕਹਿ ਰਿਹਾ, ਸਮਾਜ 'ਚ ਜਿੰਨੀ ਵੀ ਧਾਰਮਿਕ ਸੰਸਥਾ ਨੇ, ਔਰ ਮੇਰਾ ਉਪਰਾਲਾ ਹੈ, ਮੈਂ ਕਈ ਮੰਦਰ ਕਮੇਟੀਆਂ ਨੂੰ ਮਿਲ ਚੁੱਕਿਆ ਹੈਗਾ, ਉਹਨਾਂ ਨੂੰ ਮੈਂ ਕਹਿੰਦਾ ਕਿ ਪੰਜ ਪੰਜ ਦਸ ਦਸ ਮਸ਼ੀਨਾਂ ਲਾਓ। ਪੰਦਰਾਂ ਪਰਸੈਂਟ ਮਰੀਜ਼ ਜਿਹੜਾ ਹੈ, ਮੇਰਾ ਆંકੜਾ ਨਹੀਂ ਹੈ ਇਹ, ਤੁਸੀਂ ਆંਕੜਾ ਸਰਕਾਰ ਜੇ ਦੱਸੋ, ਡਾਇਲਸਿਸ ਲਈ ਮਰੀਜ਼ ਵੱਧ ਰਿਹਾ, ਉਹ ਕਿਉਂ? ਖਾਣਾ ਪੀਣਾ ਸਾਡਾ ਸਹੀ ਠੀਕ ਨਹੀਂ ਹੈਗਾ। ਪੰਦਰਾਂ ਪਰਸੈਂਟ ਮਰੀਜ਼ ਜੇ ਵੱਧ ਰਿਹਾ ਤੇ ਆਉਣ ਵਾਲਾ ਟਾਈਮ ਕੀ ਹੋਊਗਾ? ਤੁਸੀਂ ਇਹ ਦੇਖੋ, ਕਰੋਨਾ ਕਾਲ 'ਚ ਪਰਮਾਤਮਾ ਨੇ ਕਿੰਨੀ ਵੱਡੀ ਸੱਟ ਲਾਈ, ਹਰ ਧਰਮ ਸਥਲ ਨੂੰ ਬੰਦ ਕਰਕੇ ਉਹ ਤਾਲੇ ਲਵਾਤੇ ਸੀਗੇ। ਆਪਾਂ ਨੂੰ ਫਿਰ ਨਹੀਂ ਗੱਲ ਆਉਂਦੀ। ਧਰਮ ਕੋਈ ਵੀ ਮਾੜਾ ਨਹੀਂ, ਧਰਮ ਸਾਰੇ ਵਧੀਆ ਨੇ। ਧਰਮ ਦਾ ਜਿਹੜਾ ਪਖੰਡ ਹੈ ਉਹ ਮਾੜਾ ਹੈਗਾ, ਧਰਮ ਤਾਂ ਸਾਰੇ ਬਰਾਬਰ ਨੇ। ਜੇ ਸ੍ਰਿਸ਼ਟੀ ਦਾ ਰਚੇਤਾ ਇੱਕੋ ਹੀ ਹੈਗਾ ਤੇ ਧਰਮ ਤਾਂ ਵੱਖਰੇ ਵੱਖਰੇ। ਚਲੋ ਆਪਾਂ ਉਸ ਚੱਕਰ 'ਚ ਫਸੇ ਵੀ ਹੋਏ ਆ, ਧਰਮ ਸਾਰੇ ਵਧੀਆ ਨੇ, ਬਾਕੀ ਧਰਮ ਪ੍ਰੇਮੀਆਂ ਨੂੰ ਇਹ ਕੰਮ ਕਰਨੇ ਚਾਹੀਦੇ। ਇੱਕ ਮਹੱਲੇ 'ਚ ਮੰਦਰ ਗੁਰਦੁਆਰਾ ਹਰ ਮਹੱਲੇ 'ਚ, ਆਪਣੇ ਪੰਜਾਬ 'ਚ ਤਾਂ ਖਾਸ ਕਰਕੇ ਹੈ ਹੀ ਹੈ। ਜੇ ਮਹੱਲੇ ਦੇ ਮੰਦਰ ਗੁਰਦੁਆਰੇ ਵਾਲੇ ਆਪਣੇ ਜਿਹੜੇ ਏਰੀਏ ਦੇ ਕਿੰਨੇ ਬੰਦੇ ਹੁੰਦੇ ਇੱਕ ਮਹੱਲੇ 'ਚ, ਪੰਜ ਚਾਰ ਬੰਦੇ ਦੀਨ ਦੁਖੀ ਹੁੰਦੇ ਨੇ, ਕਿਸੇ ਨੂੰ ਫੀਸ ਦੀ ਲੋੜ ਹੁੰਦੀ, ਕਿਸੇ ਜੇ ਉਹੀ ਪੂਰਾ ਕਰ ਦੇਣ ਤਾਂ ਸਾਡੀ ਤਾਂ ਲੋੜ ਹੀ ਨਾ ਪਵੇ। ਇਸ ਕਰਕੇ ਧਾਰ ਧਾਰਮਿਕ ਸੰਸਥਾ, ਧਾਰਮਿਕ ਅਦਾਰਿਆਂ ਦਾ ਬਹੁਤ ਵੱਡਾ ਯੋਗਦਾਨ ਸਮਾਜ ਨੂੰ ਦੇਣਾ ਚਾਹੀਦਾ ਹੈਗਾ। ਮੈਡੀਕਲ ਸੁਵਿਧਾ ਤੇ ਸਿੱਖਿਆ ਸੁਵਿਧਾ, ਇਹ ਕੰਮ ਜੇ ਸਾਡੇ ਸਰਕਾਰਾਂ ਨਹੀਂ ਦੇ ਪਾ ਰਹੀਆਂ ਤੇ ਸਾਡੇ ਜਿਹੜੀ ਧਾਰਮਿਕ ਸਥਲਾਂ ਨੇ, ਜਿਹੜੀ ਧਾਰਮਿਕ ਕਮੇਟੀਆਂ ਨੇ, ਸਮਾਜ ਕਮੇਟੀਆਂ ਨੇ, ਉਹਨਾਂ ਨੂੰ ਦੇਣਾ ਚਾਹੀਦਾ ਹੈਗਾ।
ਸਰ, ਗੱਲ ਕਰ ਲਈਏ punjab ਸਰਕਾਰ ਦੀ, ਉਹ ਆਪਾਂ ਨੂੰ ਇਸ ਐਨ ਜੀ ਓ ਦੇ ਵਿੱਚ ਕਿੰਨੀ ਕੁ ਮਦਦ ਕਰ ਰਹੀ ਹੈ, ਕਿੰਨੀ ਕੁ ਹੈਲਪਫੁਲ ਹੈਗੀ ਆਪਣੇ ਵਾਸਤੇ?
ਦੇਖੋ, ਜਿਹੜਾ ਇਹ ਡਾਇਲਸਿਸ ਸੈਂਟਰ ਹੈ, punjab ਨਾਲ ਹੀ ਸਾਡਾ ਟਾਈ ਅਪ ਹੈ। ਸਾਡੇ ਹੈਲਥ ਮਿਨਿਸਟਰ ਤੇ ਜਿਹੜੇ ਇੱਥੇ ਪਹਿਲੇ ਸਿਵਲ ਸਰਜਨ ਮੈਡਮ ਹਿਤਿੰਦਰ ਕੌਰ, ਹੁਣ ਉਹ ਡਾਇਰੈਕਟਰ ਨੇ ਇਸ ਟਾਈਮ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਆਹ ਬਿਲਡਿੰਗ ਉਹਨਾਂ ਦੀ ਹੋਈ ਹੈ, ਬਿਜਲੀ ਤੇ ਆਹ ਬਿਲਡਿੰਗ, ਪਾਣੀ ਇਹ ਸਰਕਾਰ ਸਾਨੂੰ ਦੇ ਰਹੀ ਹੈ। ਸਾਡਾ ਮਾਨ ਸਰਕਾਰ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਹੈਲਥ ਮਿਨਿਸਟਰ ਸਾਹਿਬ ਨੂੰ ਵੀ, ਭਗਵੰਤ ਮਾਨ ਜੀ ਨੂੰ ਇਹ ਕਹਿਣਾ ਚਾਹੁੰਦੇ, ਅਸੀਂ ਸੌ ਮਸ਼ੀਨਾਂ ਲਾਉਣਾ ਚਾਹੁੰਦੇ ਹਾਂ ਡਾਇਲਸਿਸ ਦੀ। ਸਾਨੂੰ ਕੋਈ ਇਹੋ ਜਿਹਾ ਪਲੇਟਫਾਰਮ ਦੇਣ ਸਰਕਾਰੀ ਜਿੱਥੇ ਅਸੀਂ ਸੌ ਮਸ਼ੀਨਾਂ ਲਾ ਸਕੀਏ, ਕਿਉਂਕਿ ਭਗਵੰਤ ਮਾਨ ਜੀ ਕਹਿੰਦੇ ਨੇ ਜ਼ਰੂਰਤਮੰਦ ਤੇ ਬੇਸਹਾਰਾ ਦੀ ਬੜੀ ਸਹਾਇਤਾ ਕਰਦੇ। ਜੇ ਆਹ ਵੀਡੀਓ ਉਹਨਾਂ ਤੱਕ ਪਹੁੰਚੇ ਤੇ ਅਸੀਂ ਵੀ ਕਹਿੰਦੇ ਇੱਕ ਵਾਰੀ ਆਓ, ਹੈਲਥ ਮਿਨਿਸਟਰ ਸਾਹਿਬ ਦੇ ਨਾਲ ਆਓ, ਸਾਡੇ ਬਲਬੀਰ ਸਿੰਘ ਜੀ ਹੈਲਥ ਮਿਨਿਸਟਰ ਨੇ, ਉਹਨਾਂ ਨਾਲ ਆਓ ਤੇ ਦੇਖੋ ਕਿ ਇਹ ਹੈ ਕੀ ਚੀਜ਼ ਹੈ। ਇਹ ਪਰਮਾਤਮਾ ਦਾ ਮੰਦਿਰ ਹੈ, ਇਹ ਨਰਾਇਣ ਦਾ ਮੰਦਿਰ ਹੈ, ਮੇਰੇ ਵਾਹਿਗੁਰੂ ਦਾ ਮੰਦਿਰ ਹੈ।
ਸਰ, ਗੱਲ ਕਰੀਏ ਡਾਇਲਸਿਸ ਦੀ, ਬਥੇਰੇ ਲੋਕਾਂ ਨੂੰ ਜਾਣਕਾਰੀ ਨਹੀਂ ਹੋਏਗੀ ਡਾਇਲਸਿਸ ਕਿਸ ਰਿਲੇਟਡ ਹੁੰਦੀ ਹੈ ਤੇ ਇਹਦਾ ਟਰੀਟਮੈਂਟ ਯਾਨੀ ਕਿੰਨੇ ਕਿੰਨੇ ਟਾਈਮ ਬਾਅਦ ਜ਼ਰੂਰੀ ਹੁੰਦਾ ਹੈ।
ਦੇਖੋ, ਜਿਹੜਾ ਡਾਇਲਸਿਸ ਤੇ ਮਰੀਜ਼ ਪਹੁੰਚਦਾ ਜਦੋਂ ਉਹਦੀਆਂ ਕਿਡਨੀਆਂ ਖਰਾਬ ਹੋ ਜਾਂਦੀਆਂ ਨੇ। ਕਿਡਨੀਆਂ ਕਿਉਂ ਖਰਾਬ ਹੁੰਦੀਆਂ ਨੇ? ਪੇਨ ਕਿਲਰ ਜ਼ਿਆਦਾ, ਅੱਜ ਕੱਲ੍ਹ ਖਾਣਾ ਪੀਣਾ ਸਾਡਾ ਜਿਹੜਾ ਸਹੀ ਹੈ ਨਹੀਂ, ਉਹਦੇ ਕਰਕੇ। ਸਭ ਤੋਂ ਪਹਿਲਾਂ ਦਵਾਈ ਵਧੀਆ ਡਾਕਟਰ ਕੋਲ ਲਓ, ਕਿਉਂਕਿ ਜ਼ਿਆਦਾ ਪੇਨ ਕਿਲਰ ਨਾਲ ਕਿਡਨੀ ਡੈਮੇਜ ਹੁੰਦੀ ਹੈਗੀ। ਖਾਣਾ ਪੀਣਾ ਜਿਹੜਾ ਫੂ ਫਾਸਟ ਫੂਡ ਵਗੈਰਾ ਹੋ ਗਏ, ਇਹ ਬਹੁਤ ਜ਼ਿਆਦਾ ਸਾਡਾ ਬੇੜਾ ਗਰਕ ਕਰ ਰਹੇ ਨੇ, ਕਿਉਂਕਿ ਕੰਮ ਆਪਾਂ ਕਰਨਾ ਹੀ ਨਹੀਂ ਹੈਗਾ, ਬੈਠੇ ਬੈਠੇ ਸਾਰਾ ਕੰਮ ਹੈ। ਇਹ ਕਿਡਨੀਆਂ ਤਾਂ ਹੀ ਖਰਾਬ ਹੁੰਦੀ ਜੇ ਕਿਡਨੀਆਂ ਦੀ ਵਰਜਿਸ਼ ਹੁੰਦੀ ਰਹੇ, ਘੁੰਮਦਾ ਫਿਰਦਾ, ਸੈਰ ਵੱਧ ਤੋਂ ਵੱਧ ਕਰੋ, ਸ਼ੂਗਰ ਜਿੰਨੇ ਆ ਉਹਨੂੰ ਘਟਾਓ, ਬੀ ਪੀ ਨੂੰ ਘਟਾਓ। ਇਹ ਡਾਇਲਸਿਸ 'ਤੇ ਬੰਦਾ ਤਾਂ ਜਾਂਦਾ ਜਦੋਂ ਉਹਦੀ ਕਿਡਨੀਆਂ ਖਰਾਬ ਹੋ ਜਾਂਦੀਆਂ। ਤੁਹਾਨੂੰ ਮੈਂ ਦੱਸ ਦੇਵਾਂ, ਇੱਕ ਮਰੀਜ਼ ਕਈਆਂ ਦੀ ਤਾਂ ਹਫਤੇ 'ਚ ਦੋ ਹੁੰਦੀਆਂ ਨੇ, ਕਈਆਂ ਦੀ ਤਿੰਨ, ਕਈ ਤਾਂ ਬਹੱਤਰ ਘੰਟੇ ਬਾਅਦ ਆਉਣਗੇ, ਡਾਇਲਸਿਸ ਕਰਾਉਣਗੇ ਤਾਂ ਆਪਣਾ ਜੀਵਨ ਬਤੀਤ, ਕਈ ਅਠਤਾਲੀ ਘੰਟੇ ਬਾਅਦ ਇੱਥੇ ਆਉਣਾ ਪੈਂਦਾ ਹੈਗਾ, ਡਾਇਲਸਿਸ ਕਰਾਉਣਗੇ ਤਾਂ ਜਾ ਕੇ ਆਪਣੀ ਜੀਵਨ ਦੀ ਜ਼ਿੰਦਗੀ ਅੱਗੇ ਚਲਾ ਸਕਦੇ ਨੇ। ਇਹ ਬਹੁਤ ਮਾੜੀ ਬਿਮਾਰੀ ਹੈ। ਇਹ ਕੈਂਸਰ ਅਤੇ ਹਾਰਟ ਨਾਲੋਂ ਵੀ ਇਹ ਮਾੜੀ ਬਿਮਾਰੀ ਹੈ। ਪਰਮਾਤਮਾ ਤਾਂ ਸੌ ਦੁਸ਼ਮਣ ਨੂੰ ਵੀ ਨਾ ਦੇਵੇ। ਜਿੱਥੇ ਮਰੀਜ਼ ਪਰੇਸ਼ਾਨ, ਉੱਥੇ ਉਹਦਾ ਪਰਿਵਾਰ ਵਾਲਾ ਪਰੇਸ਼ਾਨ। ਮਰੀਜ਼ ਨੇ ਆਉਣਾ, ਦੇਖੋ ਮੇਰੀ ਗੱਲ ਸੁਣੋ, ਕੰਮ ਕੀ ਕਰੂਗਾ ਮਰੀਜ਼?
ਹੂੰ
ਦੂਜੇ ਦਿਨ ਤੀਜੇ ਦਿਨ ਇੱਥੇ ਆਉਣਾ ਪੈਣਾ, ਨਾਲ ਇੱਕ ਬੰਦਾ ਆਊਗਾ, ਨਾ ਉਹ ਆਪਣਾ ਬਿਜ਼ਨਸ ਕਰ ਸਕਦਾ, ਨਾ ਉਹ ਕੰਮ ਕਰ ਸਕਦਾ, ਉਹ ਖਰਚਾ ਹੀ ਖਰਚਾ ਉਹਦਾ ਪਰਿਵਾਰ ਦਾ ਹੁੰਦਾ।
ਯਾਨੀ ਕਿ ਇਹ ਇੰਨੀ ਗੰਦੀ ਬਿਮਾਰੀ ਹੈ ਕਿ ਬੰਦਾ ਜਿਹੜਾ ਕਿ ਪਲ ਪਲ ਮਰਦਾ ਹੀ ਜਾਂਦਾ, ਵੀ ਇਕੱਠਾ ਨਹੀਂ, ਪਲ ਪਲ ਮਰਦਾ। ਸਰ, ਗੱਲ ਕਰੀਏ ਏਜ, ਜਿਹੜੀ ਏਜ ਬੈਰੀਅਰ ਜਿੱਦਾਂ ਕਹਿ ਲਓ ਵੀ ਕਿਸ ਉਮਰ ਤੋਂ ਜਿਹੜੀ ਸ਼ੁਰੂ ਹੋ ਜਾਂਦੀ ਹੈ ਤੇ ਆਪਣੇ ਕੋਲ ਐਨ ਜੀ ਓ ਦੇ ਵਿੱਚ ਕਿਸ ਉਮਰ ਜਿਹੜੇ ਪੇਸ਼ੈਂਟ ਆਉਂਦੇ ਨੇ?
ਸਾਡੇ ਕੋਲ ਤਾਂ ਦਸ ਸਾਲ ਦੇ ਬੱਚੇ ਆਏ ਨੇ, ਤੇਰਾਂ ਸਾਲ ਦੀ, ਚੌਦਾਂ ਸਾਲ ਦੀ ਇੱਕ ਬੱਚੀ ਦੀ ਤਾਂ ਡਾਇਲਸਿਸ ਚੱਲ ਹੀ ਰਹੀ ਹੈ। ਇਹਦਾ ਕੋਈ ਨਹੀਂ। ਹੁਣ ਇੱਕ ਮ- ਮਰੀਜ਼ ਆ, ਉਹਨੂੰ ਅੱਠ ਸਾਲ ਦੀ ਉਮਰ ਤੋਂ ਉਹਦੀ ਕਿਡਨੀਆਂ ਖਰਾਬ ਸੀਗੀਆਂ, ਅਤੇ ਇਸ ਕਰਕੇ ਕਿਡਨੀਆਂ ਦਾ ਕੋਈ ਨਹੀਂ, ਅੱਠ ਸਾਲ ਤੋਂ ਲੈ ਕੇ ਇਹ ਜਦ ਤੱਕ ਉਮਰ ਹੈਗੀ ਜਦ ਤੱਕ ਹੈ। ਬਾਕੀ ਬਹੁਤ ਗੰਦੀ ਬਿਮਾਰੀ ਹੈ, ਪਰਮਾਤਮਾ ਕਿਸੇ ਨੂੰ ਨਾ ਦੇਵੇ, ਇਹ ਬਿਮਾਰੀ ਨਾ ਦੇਵੇ ਕਿਸੇ ਨੂੰ। ਔਰ ਮਰੀਜ਼ ਇਹ ਵਧ ਰਹੇ ਨੇ, ਸਰਕਾਰਾਂ ਨੂੰ ਤਵੱਜੋ ਦੇਣੀ ਚਾਹੀਦੀ ਹੈ ਕਿਉਂ ਮਰੀਜ਼ ਵੱਧ ਰਹੇ ਨੇ। ਵੱਧ ਤੋਂ ਵੱਧ ਵਧੀਆ ਤੋਂ ਵਧੀਆ ਡਾਇਲਸਿਸ ਸੈਂਟਰ। ਔਰ ਡਾਇਲਸਿਸ ਮਰੀਜ਼ ਨੂੰ ਤਾਂ ਮੈਂ ਕਹਿੰਦਾ ਕੇਂਦਰ ਸਰਕਾਰ ਵੀ, ਭਗਵੰਤ ਮਾਨ ਸਰਕਾਰ ਵੀ, ਜੇ ਉਹਨਾਂ 'ਤੇ ਕੋਈ ਲੋਨ ਹੈ, ਕੋਈ ਕਰਜ਼ਾ ਹੈ, ਉਹ ਉਹਨਾਂ ਦਾ ਮਾਫ ਕਰਨਾ ਚਾਹੀਦਾ। ਕਿਉਂਕਿ ਦੇਖੋ, ਜਦੋਂ ਕਈ ਮਰੀਜ਼ ਵਿਚਾਰੇ ਲੋਨ ਲੈ ਲੈਂਦੇ ਨੇ, ਕਿਉਂਕਿ ਲੋਨ ਉਸ ਤਰ੍ਹਾਂ ਤਾਂ ਮਿਲਣਾ ਨਹੀਂ, ਬਿਜ਼ਨਸ ਕਰਕੇ ਜਾਂ ਉਹ ਸਾਰਾ ਖਰਚਾ ਆਪਣੀ ਬਿਮਾਰੀ 'ਤੇ ਲਾ ਦਿੰਦੇ, ਉਹਨਾਂ ਦੀ ਮਜਬੂਰੀ ਹੁੰਦੀ ਹੈ। ਝੂਠ ਕਿਸੇ ਨੂੰ ਬੋਲਣ ਦੀ ਲੋੜ ਨਹੀਂ ਹੈਗੀ, ਝੂਠ ਬੁਲਵਾਉਂਦਾ ਹੈਗਾ ਪਰਮਾਤਮਾ ਹੀ ਬੁਲਵਾ ਦਿੰਦਾ ਹੈਗਾ, ਮੈਂ ਤਾਂ ਇਹ ਗੱਲ ਕਹਿੰਦਾ। ਇਸ ਕਰਕੇ ਉਹਨਾਂ ਦਾ ਕਰਜ਼ਾ ਵੀ ਮਾਫ ਕੀਤਾ ਜਾਵੇ। ਜਿਹੜੀ ਸੁਵਿਧਾ ਵੱਧ ਤੋਂ ਵੱਧ ਸੁਵਿਧਾ ਡਾਇਲਸਿਸ ਵਾਲੇ ਮਰੀਜ਼ ਨੂੰ ਮਿਲਣੀ ਚਾਹੀਦੀ ਮੇਰੇ ਹਿਸਾਬ ਨਾਲ।
ਸਰ, ਆਪਣਾ ਜਿਹੜਾ ਐਨ ਜੀ ਓ ਇਹਦਾ ਨੈਕਸਟ ਯਾਨੀ ਕਹਿ ਲਓ ਵੀ ਇਨੀਸ਼ੀਏਟਿਵ ਕੀ ਰਹੇਗਾ ਹੁਣ ਇਹਨੂੰ ਐਕਸਪੈਂਡ ਕਰ, ਕਿਉਂਕਿ ਜਿਹੜੀ ਬਿਮਾਰੀ ਆ ਘਟਣ ਦਾ ਸਤਰ ਤਾਂ ਲੈ ਨਹੀਂ ਰਹੀ, ਵੱਧ ਹੀ ਰਹੀ ਆ, ਤੇ ਆਪਣੇ ਵੱਲੋਂ ਕੀ ਜਿਹੜੇ ਕਿ ਇਨੀਸ਼ੀਏਟਿਵ ਲਿੱਤਾ ਜਾਏਗਾ ਕਿ ਇਹਨੂੰ ਸੰਸਥਾ ਨੂੰ ਜਿਹੜੀ ਹੋਰ ਵਧਾਇਆ ਜਾਵੇ?
ਦੇਖੋ, ਮੈਂ ਤਾਂ ਹੁਣ ਇਹ ਸੰਸਥਾ ਨੂੰ ਗਾਂਹ ਲੋਕ ਸੰਸ- ਧਾਰਮਿਕ ਸੰਸਥਾਵਾਂ ਨਾਲ, ਸਮਾਜਿਕ ਸੰਸਥਾਵਾਂ ਨਾਲ ਕਹਿੰਦਾ, ਕਿਉਂਕਿ ਡਾਇਲਸਿਸ ਵਾਲਾ ਜ਼ਰੂਰਤਮੰਦ ਮਰੀਜ਼ ਕਿੱਥੇ ਜਾਊਗਾ? ਡਾਇਲਸਿਸ ਸੈਂਟਰ ਵੱਧ ਖੋਲ੍ਹੇ ਜਾਣ। ਹੁਣ ਦੁਰਗਾ ਮਾਤਾ ਮੰਦਿਰ ਜਗਰਾਉਂ ਵਾਲੇ ਪੁਲ ਵਾਲੇ ਵੀ, ਮੈਂ ਕੱਲ੍ਹ ਗੋਬਿੰਦ ਗੋ ਧਾਮ ਦੇ ਮੇਰੇ ਧਵਨ ਸਾਹਿਬ ਮਿਲੇ, ਉਹਨਾਂ ਨੂੰ ਵੀ ਕਿਹਾ, ਅਤੇ ਮੈਂ ਤਾਂ ਹਰ ਸਮਾਜ ਨੂੰ ਕਹਿ ਰਿਹਾ, ਅਗਰਵਾਲ ਸਮਾਜ ਨੂੰ, ਜਿੰਨੇ ਵੀ ਆ ਜਿੰਨੇ ਵੀ ਹੈਗੇ ਆ, ਕਿ ਜਿਹੜੇ ਇਹ ਮਰੀਜ਼ ਨੇ ਉਹਨਾਂ ਦੀ ਸੇਵਾ ਕਰੋ। ਨਹੀਂ ਆਪਾਂ ਡਾਇਲਸਿਸ ਸੈਂਟਰ ਖੋਲ੍ਹ ਸਕਦੇ, ਘੱਟ ਤੋਂ ਘੱਟ ਇਹ ਤਾਂ ਦੇਖ ਸਕਦੇ ਕਿੱਥੇ ਡਾਇਲਸਿਸ ਮਰੀਜ਼ ਹੈ, ਉਹਦੀ ਸੇਵਾ ਕਰੀਏ, ਉਹਦੇ ਘਰੇ ਜਾ ਕੇ ਦੇਖੋ, ਉਹਦਾ ਬੱਚਾ ਪੜ੍ਹਾਓ, ਉਹਨੂੰ ਦਵਾਈ ਦਵਾਓ, ਜੋ ਵੀ ਸਹਾਇਤਾ ਡਾਇਲਸਿਸ ਵਾਲਿਆਂ ਦੀ ਕਰੋ। ਸੇਵਾ ਤਾਂ ਹਰ ਇੱਕ ਮਰੀਜ਼ ਦੀ ਹੋਣੀ ਚਾਹੀਦੀ ਹੈ। ਬਾਕੀ ਆਹ ਜਿਹੜਾ ਮਰੀਜ਼ ਹੈ, ਕਿਉਂਕਿ ਇਹ ਤਿਲ ਤਿਲ ਮਰਦਾ ਹੈ, ਮੇਰੀ ਫਿਰ ਉੱਥੇ ਹੀ ਗੱਲ ਹੋ ਜਾਂਦੀ ਹੈ। ਔਰ ਸਮਾਜ ਨੂੰ ਮੈਂ ਇਹ ਗੱਲ ਕਵਾਂਗਾ, ਦੇਖੋ ਧਰਮ ਮਾੜਾ ਨਹੀਂ ਹੈ, ਫਿਰ ਮੈਂ ਕਹਿ ਰਿਹਾ ਧਰਮ ਨੂੰ ਧਰਮ ਸਮਝ ਕੇ ਕਰਮ ਦੀ ਸੇਵਾ ਵੀ। ਮੈਂ ਧਾਰਮਿਕ ਬੰਦੇ ਨੂੰ ਕਹਾਂਗਾ, ਜਿੱਥੇ ਉਹ ਧਰਮ ਦਾ ਪਾਠ ਫੈਲਾ ਰਹੇ, ਸਾਡੇ ਸੰਤ ਸਮਾਜ ਹੈ, ਸਾਡੇ ਡੇਰੇ 'ਚ ਹੈਗੇ ਨੇ, ਹੋਰ ਵੀ ਜਿੰਨੇ ਹੈਗੇ ਸਾਧੂ ਸੰਤ ਹੈਗੇ, ਜਿੰਨੇ ਵੀ ਹੈਗੇ, ਜੇ ਆਪਾਂ ਧਰਮ ਦਾ ਪਾਠ ਪੜ੍ਹਾ ਰਹੇ ਆ, ਕਰਮ ਪੜ੍ਹਾਉਂਗੇ ਤਾਂ ਹੀ ਮੁਕਤੀ ਹੈ। ਧਰਮ ਨੇ ਫਿਰ ਇੱਥੇ ਰਹਿ ਜਾਣਾ ਹੈਗਾ, ਕਰਮ ਨੇ ਨਾਲ ਲੈ ਕੇ ਜਾਣਾ। ਕਹਿੰਦੇ ਤੇਰਾ ਕੀਤਾ ਤੇਰੇ ਨਾਲ ਜਾਣਾ ਹੈਗਾ। ਤੇ ਇਸ ਕਰਕੇ ਕਰਮ ਦਾ ਪਾਠ ਵੀ ਪੜ੍ਹਾਓ ਧਰਮ ਨਾਲ, ਤਾਂ ਹੀ ਇਹ ਇੰਡੀਆ ਤਰੱਕੀ ਕਰੂਗਾ। ਹੁਣ ਬਾਹਰਲੇ ਮੁਲਕ ਨੇ, ਉੱਥੇ ਕਿਹੜਾ ਧਰਮ ਨਹੀਂ ਹੈ ਹੈਗੇ, ਉਹ ਸਿਸਟਮ ਨਾਲ ਹੈਗੇ। ਇੱਥੇ ਤਾਂ ਧਰਮ ਦਾ ਬੇਸਿਸਟਮ ਹੀ ਹੈਗਾ। ਜੇ ਕਿਸੇ ਨੂੰ ਕੁਝ ਕਹਿ ਦਈਏ ਸਾਨੂੰ ਮਾਰਨ ਤੇ ਆਉਂਦਾ ਹੈਗਾ। ਮੈਂ ਤਾਂ ਫਿਰ ਤੁਹਾਡੇ ਮਾਧਿਅਮ, ਧਰਮ ਕੋਈ ਮਾੜਾ ਨਹੀਂ, ਮਾੜੇ ਧਰਮ ਅਸੀਂ ਆਪ ਬਣਾਏ ਹੋਏ ਨੇ। ਬਾਬੇ ਨਾਨਕ ਨੇ ਕੀ ਕੀਤਾ ਸੀ? ਕੋਈ ਰਾਹ ਤੇ ਚੱਲਦਾ ਬਾਬੇ ਨਾਨਕ ਦੇ? ਹੈਂ, ਗੁਰੂ ਗੋਬਿੰਦ ਸਿੰਘ ਜੀ ਨੇ ਸਾਰਾ ਸਰਬੰਸ ਵਾਰਤਾ ਕਾਹਦੇ ਲਈ?
ਬਿਲਕੁਲ ਨਹੀਂ ਜੀ।
ਇਹ ਸਮਾਜ ਲਈ ਪੁੱਛਦਾ। ਤੇ ਇਸ ਕਰਕੇ ਜਿਹੜੇ ਸਾਡੇ ਮਹਾਂਪੁਰਸ਼ ਨੇ ਉਹਨਾਂ ਦੇ ਸਹਿਯੋਗ, ਜਿਨ੍ਹਾਂ ਨੂੰ ਆਪਾਂ ਦੇਖਿਆ ਹੈਗਾ, ਉਹਨਾਂ ਦੇ ਸਹਿਯੋਗ ਨਾਲ ਚੱਲੋ ਤੇ ਆਪਾਂ ਵਧੀਆ ਰਹਾਂਗੇ। ਕਰਮ ਦੀ ਸੇਵਾ ਕਰੋ, ਧਰਮ ਦੇ ਨਾਲ ਕਰਮ ਦੀ ਸੇਵਾ ਵੀ ਕਰੋ।
ਸਰ, ਆਪਾਂ ਗੱਲ ਕਰੀਏ ਜਿਹੜਾ ਡਾਇਲਸਿਸ ਦੇ ਵਿੱਚ ਫਿਲਟਰ ਯੂਜ਼ ਹੁੰਦਾ, ਤੁਸੀਂ ਦੱਸ ਰਹੇ ਸੀਗੇ ਕਿ ਜਿਹੜੇ ਆਮ ਵੱਡੇ ਨਾਮੀ ਹੋਸਪਿਟਲ ਨੇ ਉਹ ਵੀ ਤਿੰਨ ਤੋਂ ਚਾਰ ਵਾਰ ਯੂਜ਼ ਕਰਦੇ ਨੇ, ਬਟ ਆਪਾਂ ਕਿੰਨੀ ਵਾਰ ਯੂਜ਼ ਕਰਦੇ, ਇਹਦੇ ਬਾਰੇ ਜਾਣਕਾਰੀ ਦਿਓ।
ਤੁਹਾਡੇ ਚੈਨਲ ਦੇ ਮਾਧਿਅਮ ਮੈਂ ਦੱਸ ਰਿਹਾ, ਸਾਡਾ ਸਿੰਗਲ ਫਿਲਟਰ ਹੈਗਾ। ਤੁਸੀਂ ਮੇਰੇ ਤੋਂ ਬਾਅਦ ਤਾਂ ਮਰੀਜ਼ਾਂ ਨੂੰ ਤੁਸੀਂ ਪੁੱਛ ਸਕਦੇ ਹੋ, ਜਿਹੜੇ ਵੱਡੇ ਹਸਪਤਾਲ ਨੇ ਇੱਕ ਫਿਲਟਰ ਨੂੰ ਚਾਰ ਵਾਰੀ ਜਾਂ ਪੰਜ ਵਾਰੀ ਯੂਜ਼ ਕਰਦੇ, ਸਾਡੇ ਇੱਕ ਫਿਲਟਰ ਯੂਜ਼ ਕੀਤਾ ਤੇ ਜਿਹਦੇ ਡਸਟਬਿਨ 'ਚ ਚਲਾ ਜਾਊਗਾ। ਅਸੀਂ ਪੰਜ ਵਾਰੀ ਨਹੀਂ ਕਰਦੇ। ਕਈ ਵਾਰੀ ਹੁਣ ਇੱਕ ਵਾਰੀ ਆਪਾਂ ਫਿਲਟਰ ਯੂਜ਼ ਕਰ ਲਿਆ, ਫਿਰ ਉਹਨੂੰ ਰੱਖਣਾ ਪੈਂਦਾ, ਕੋਈ ਕੀੜਾ ਮਕੌੜਾ, ਕੋਈ ਗੰਦੇ ਹੱਥ ਲੱਗ ਗਏ, ਇਨਫੈਕਸ਼ਨ। ਸਾਡੇ ਬਿਲਕੁਲ ਨਹੀਂ ਸਿਸਟਮ। ਸਾਡਾ ਜਿਹੜਾ ਸਿਸਟਮ ਹੈ ਜਰਮਨ ਟਾਈਪ ਹੈ, ਜਿਵੇਂ ਵੱਡੇ ਜਿਹੜੇ ਬਾਹਰਲੇ ਹਸਪਤਾਲਾਂ 'ਚ ਇੱਕ ਵਾਰੀ ਫਿਲਟਰ ਯੂਜ਼ ਕੀਤਾ ਤੇ ਉਹੀ ਸਾਡੇ ਸਿਸਟਮ ਹੈ। ਸਾਡੀ ਜਿਹੜੀ ਕੁਆਲਿਟੀ ਹੈ, ਤੁਹਾਡੇ ਚੈਨਲ ਤੋਂ ਮਾਧਿਅਮ ਤੋਂ ਰਾਹੀਂ ਕਰੇ, ਬਹੁਤ ਜਿਵੇਂ ਬਾਹਰ ਹੈਗਾ ਜਰਮਨ ਸਿਸਟਮ ਹੈ ਸਾਡਾ ਸਾਰਾ। ਤੁਸੀਂ ਸਾਰੀ ਚੀਜ਼ਾਂ ਦੇਖੋ, ਵੱਡੇ ਵੱਡੇ ਹਸਪਤਾਲਾਂ 'ਚ ਇਹ ਚੀਜ਼ਾਂ ਨਹੀਂ ਮਿਲਣੀਆਂ ਜਿਹੜੀ ਇੱਥੇ ਹੈਗੀਆਂ।
ਸਰ, ਆਪਣੇ ਕੋਲ ਸਟਾਫ ਕਾਊਂਟ ਕਿੰਨਾ ਹੈਗਾ ਇਸ ਐਨ ਜੀ ਓ ਦੇ ਵਿੱਚ?
ਸਾਡੇ ਕੋਲ ਦੇਖੋ ਜੀ, ਟੋਟਲ ਟੈਕਨੀਸ਼ੀਅਨ ਮਿਲਾ ਕੇ ਪੱਚੀ ਹਸਪਤਾਲ, ਪੱਚੀ ਮਤਲਬ ਟੈਕਨੀਸ਼ੀਅਨ ਤੇ ਹੈਲਪਰ ਨੇ। ਦੋ ਡਾਕਟਰ ਸਾਨੂੰ ਸਰਕਾਰ ਨੇ ਦਿੱਤੇ ਹੋਏ ਨੇ ਇੱਥੇ, ਜਿਹੜਾ ਦੋ ਸ਼ਿਫਟਾਂ 'ਚ ਇਕੱਲੇ ਆਉਂਦੇ ਨੇ, ਤੇ ਟੋਟਲ ਮਿਲਾ ਕੇ ਸਤਾਈ ਹੋ ਗਏ ਨੇ। ਹਰ ਬੈੱਡ ਤੇ ਇੱਕ ਟੈਕਨੀਸ਼ੀਅਨ ਜਾਂ ਕਿ ਹੈਲਪਰ ਹੁੰਦਾ ਹੈਗਾ ਸਾਡੇ ਮਤਲਬ ਐਵੇਂ।
ਹੂੰ, ਠੀਕ ਹੈ ਜੀ। ਤੇ ਸਰ, ਹੁਣ ਜਿੱਦਾਂ ਕਿ ਅਸੀਂ ਦੱਸ ਰਹੇ ਹਾਂ ਕਿ ਬਿਮਾਰੀ ਬਹੁਤ ਜ਼ਿਆਦਾ ਵੱਧ ਰਹੀ ਹੈ, ਸਰ 'ਤੇ ਮੀਨਸ ਹਾਈ ਲੈਵਲ 'ਤੇ ਜਾ ਰਹੀ ਹੈ ਇਹ, ਤੇ ਜਿਹੜੀ ਆਪਣੀ ਆਡੀਅੰਸ ਦੇਖ ਰਹੀ ਹੈ ਉਹਨਾਂ ਨੂੰ ਕੀ ਪ੍ਰੀਕੌਸ਼ਨ ਦੇਣਾ ਚਾਹੋਗੇ ਕਿ ਤੁਸੀਂ ਸਾਡੇ ਨਾਲੋਂ ਜ਼ਿਆਦਾ ਜਾਣਦੇ ਹੋ ਕਿ ਇਸ ਤੋਂ ਬਚਿਆ ਕਿਵੇਂ ਜਾ ਸਕਦਾ ਤੇ ਇਹ ਤੋਂ ਮੀਨਸ ਕਹਿ ਲਓ ਵੀ ਆਪਣੇ ਪਰਿਵਾਰ ਨੂੰ ਵੀ ਕਿਵੇਂ ਬਚਾਇਆ ਜਾ ਸਕਦਾ?
ਦੇਖੋ, ਮੇਰੀ ਨੂੰ ਹੱਥ ਜੋੜ ਕੇ ਸਾਰੇ ਆਡੀਅੰਸ ਨੂੰ ਇਹ ਹੈਗੀ ਬੇਨਤੀ, ਇੱਕ ਤਾਂ ਖਾਣ ਪੀਣਾ ਜਿਹੜਾ ਬਾਹਰਲਾ ਘੱਟ ਕਰੋ, ਬਹੁਤ ਘੱਟ ਕਰੋ, ਸੈਰ ਕਰੋ। ਜੇ ਤੁਹਾਨੂੰ ਬੀਪੀ ਹੈ ਉਹ 'ਤੇ ਕੰਟਰੋਲ ਰੱਖੋ, ਸ਼ੂਗਰ ਹੈ ਉਹ 'ਤੇ ਕੰਟਰੋਲ ਰੱਖੋ। ਸਭ ਤੋਂ ਵੱਡੀ ਹੈ ਪੇਨ ਕਿਲਰ ਘੱਟ ਤੋਂ ਘੱਟ ਲਓ, ਅੱਛੇ ਡਾਕਟਰ ਨਾਲ ਕਰਕੇ ਦਵਾਈ ਲਓ। ਮੈਂ ਇਹ ਨਹੀਂ ਕਹਿੰਦਾ ਨਾ ਲਓ, ਬਿਮਾਰੀ ਜੇ ਹੈਗੀ ਹੈ ਤਾਂ ਹੱਲ ਤਾਂ ਦਵਾਈ ਹੈ, ਡਾਕਟਰ ਹੀ ਹੈ ਨਾ।
ਬਿਲਕੁਲ ਜੀ।
ਆਪਾਂ ਐਵੇਂ ਕਿਤੇ ਕਿਤੇ ਕੋਲ ਚ ਝਾੜ ਫੂਸ ਵਾਲੇ ਕੋਲ ਚਲੇ ਜਾਈਏ, ਨਹੀਂ, ਬਿਮਾਰੀ ਦਾ ਹੱਲ ਡਾਕਟਰ ਨੇ ਕਰਨਾ। ਅੱਛੇ ਅੱਛੇ ਡਾਕਟਰ ਨੇ। ਪੇਨ ਕਿਲਰ ਤੋਂ ਬਚੋ, ਬਾਹਰਲਾ ਖਾਣਾ, ਸੈਰ ਜਿੰਨੀ ਹੋ ਸਕੇ ਵੱਧ ਤੋਂ ਵੱਧ ਕਰੋ, ਤਾਂ ਹੀ ਕਿਡਨੀਆਂ ਤੁਹਾਡੀਆਂ ਬਚ ਸਕਦੀਆਂ ਨੇ। ਤੁਹਾਨੂੰ ਮੈਂ ਦੱਸਦਾ, ਬਾਥਰੂਮ ਹੈ, ਜਿਵੇਂ ਹੁਣ ਬਾਥਰੂਮ ਆ ਰਿਹਾ, ਉਹਨੂੰ ਰੋਕੋ ਨਾ, ਉਹਨੂੰ ਰੋਕੋ ਨਾ, ਬਾਥਰੂਮ ਨੂੰ ਫਟਾਫਟ ਕੱਢੋ, ਕਿਉਂਕਿ ਇਹ ਚੀਜ਼ਾਂ ਵੀ ਕਿਡਨੀਆਂ ਖਰਾਬ ਕਰਦੀਆਂ ਨੇ।
ਹੂੰ, ਠੀਕ ਹੈ ਜੀ।
ਜ਼ਿਆਦਾ ਖਾਣਾ, ਹੁਣ ਜਿਵੇਂ ਲੋਕੀ ਜ਼ਿਆਦਾ ਖਾਣ ਦੀ ਹੋੜ ਹੈ, ਉਹ ਵੀ ਨਾ, ਲਿਮਟਿਡ, ਹਰ ਇੱਕ ਚੀਜ਼ ਲਿਮਟਿਡ ਰੱਖੋਗੇ, ਤੁਹਾਡੀਆਂ ਕਿਡਨੀਆਂ ਬਚੀਆਂ ਰਹਿਣਗੀਆਂ।
ਤਾਂ ਸਾਡੇ ਨਾਲ ਮਰੀਜ਼ ਵੀ ਮੌਜੂਦ ਨੇ ਜਿਹੜੇ ਕਿ ਇੱਥੇ ਆਪਣਾ ਟਰੀਟਮੈਂਟ ਕਰਾਉਣ ਆਏ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ ਕਿੰਨਾ ਟਾਈਮ ਹੋ ਗਿਆ ਆਉਂਦਿਆਂ ਨੂੰ ਤੇ ਇੱਥੇ ਜਿਹੜੀ ਸੇਵਾ ਕਿੱਦਾਂ ਦੀ ਮਿਲਦੀ ਹੈ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਆਉਂਦਿਆਂ ਨੂੰ, ਮੀਨਸ ਡਾਇਲਸਿਸ ਕਰਾਉਂਦਿਆਂ ਨੂੰ?
ये इधर हम जनवरी से आ रहे हैं और बढ़िया सर्विस मिलती है।
ਹੂੰ। ਯਾਨੀ ਕਿ ਜਿਹੜਾ ਟਰੀਟਮੈਂਟ ਹੈ ਪ੍ਰੋਪਰ ਵਧੀਆ ਹਸਪੀਟਲ ਵਰਗਾ ਟਰੀਟਮੈਂਟ ਮਿਲਦਾ ਜੀ ਇੱਥੇ?
बिल्कुल जी, बिल्कुल। हॉस्पिटल के हॉस्पिटल ही है, बढ़िया से बढ़िया हॉस्पिटल के बराबर का ट्रीटमेंट मिलता है।
ਹੂੰ।
साफ़ सफाई बढ़िया है, आप देख ही रहे हो। और बढ़िया है, well care, well trained staff है, तो कोई दिक्कत नहीं आती है ऐसे।
ਤੁਹਾਡੀ ਜਿਹੜੀ ਡਾਇਲਸਿਸ ਹੈ ਉਹ ਮੀਨਸ ਕਿੰਨੀ ਵਾਰੀ ਹੁੰਦੀ ਹੈ? ਅਠਤਾਲੀ ਘੰਟੇ ਬਾਅਦ, ਬਹੱਤਰ ਘੰਟੇ ਬਾਅਦ?
हमारी हफ्ते में तीन दिन होती है मेरी।
ਹਫ਼ਤੇ ਮੇ ਤਿੰਨ ਦਿਨ।
हाँ,
ਦਵਾਈ ਵਗੈਰਾ ਉਹ ਵੀ ਇੱਥੋਂ ਫ੍ਰੀ ਦਿੱਤੀ ਜਾਂਦੀ ਹੈ ਜੀ?
कुछ दवाइयाँ मिल जाती हैं, सारी तो नहीं मिलती, पर कुछ जो जो ज़्यादा कॉस्टली हैं वो मिल जाती हैं।
ਹੂੰ ਹੂੰ।
जैसे एरिथ्रोपोइटिन है, ई पी ओ, उसका इंजेक्शन मिल जाता है, आयरन मिल जाता है।
ਹੂੰ
ये बड़ी महंगी दवाई हैं दोनों ही, उनके इंजेक्शन मिल जाते हैं।
ਸਾਡੇ ਨਾਲ ਹੋਰ ਵੀ ਪੇਸ਼ੈਂਟ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਡਾਇਲਸਿਸ ਕਰਾਉਂਦਿਆਂ ਨੂੰ ਜੀ?
ਸਾਨੂੰ ਇੱਥੇ ਕਰਾਉਂਦੇ ਨੂੰ ਅੱਠ ਮਹੀਨੇ ਹੋ ਗਏ ਜੀ। ਉਸ ਤੋਂ ਦੋ ਤਿੰਨ ਮਹੀਨੇ ਪਹਿਲਾਂ ਡੀਐਮਸੀ ਤੋਂ ਕਰਵਾਈਦਾ ਸੀਗਾ ਜੀ।
ਹੂੰ
ਅੱਠ ਮਹੀਨੇ ਹੋ ਗਏ ਇੱਥੇ ਸਾਨੂੰ ਡਾਇਲਸਿਸ ਕਰਵਾਉਂਦਿਆਂ ਨੂੰ ਜੀ।
ਤੇ ਇੱਥੇ ਜਦੋਂ ਡਾਇਲਸਿਸ ਕਰਾਉਣ ਆਉਂਦੇ ਹੋ ਤੇ ਡੀਐਮਸੀ ਜਦੋਂ ਜਾਂਦੇ ਸੀ, ਕੀ ਫਰਕ ਲੱਗਿਆ? ਕਿਹਦੀ ਸਰਵਿਸ ਜ਼ਿਆਦਾ ਵਧੀਆ ਲੱਗੀ ਗੱਲ?
ਇਹਨਾਂ ਦੀ ਸਰਵਿਸ ਬਹੁਤ ਵਧੀਆ ਜੀ ਐਨ ਜੀ ਓ ਦੀ, ਤੇ ਕਿਉਂਕਿ ਇੱਥੇ ਸਫਾਈ ਵੀ ਬਹੁਤ ਜ਼ਿਆਦਾ ਹੈਗੀ ਹੈ।
ਹੂੰ
ਇੱਥੇ ਹਰ ਵਾਰ ਨਵਾਂ ਫਿਲਟਰ ਯੂਜ਼ ਕਰਦੇ ਹੈ। ਬਾਕੀ ਸਾਰੇ ਹਸਪੀਟਲਾਂ ਵਿੱਚ ਫਿਲਟਰ ਦੋ ਜਾਂ ਤਿੰਨ ਵਾਰੀ ਯੂਜ਼ ਕਰਦੇ ਹੈ, ਇੱਥੇ ਹਰ ਵਾਰੀ ਨਵਾਂ ਫਿਲਟਰ ਯੂਜ਼ ਕਰਦੇ ਹੈ ਜੀ।
ਬਿਲਕੁਲ ਜੀ।
ਇੱਥੇ ਸਾਨੂੰ ਸਟਾਫ ਵੀ ਬਹੁਤ ਵਧੀਆ ਹੈ, ਇੱਕ ਇੱਕ ਮਿੰਟ ਨੂੰ ਖਬਰ ਲੈ ਰਿਹਾ, ਹਰ ਪੇਸ਼ੈਂਟ ਦੀ ਖਬਰ ਲੈ ਰਹੇ ਹੈ, ਬਹੁਤ ਵਧੀਆ ਹੈ। ਬਾਕੀ ਇਹ ਦੀਪਕ ਸਰ ਤੇ ਇਹਨਾਂ ਦੀ ਐਨ ਜੀ ਓ ਦੀ ਪੂਰੀ ਟੀਮ ਬਹੁਤ ਵਧੀਆ ਸੇਵਾ ਕਰ ਰਹੀ ਹੈ ਜੀ, ਸਾਰੇ ਪੇਸ਼ੈਂਟ ਦੀ ਬਹੁਤ ਵਧੀਆ ਸੇਵਾ ਕਰ ਰਹੀ ਹੈ।
ਪੈਸੇ ਤਾਂ ਨਹੀਂ ਲੈ ਰਹੇ?
ਨਹੀਂ ਜੀ, ਇੱਥੇ ਸਾਡੇ ਕੋਲ ਅੱਜ ਤੱਕ ਇਹਨਾਂ ਨੇ ਇੱਕ ਰੁਪਈਆ ਵੀ ਨਹੀਂ ਲਿਆ, ਕਦੀ ਵੀ ਕੋਈ ਰੁਪਈਆ ਨਹੀਂ ਲਿਆ ਜੀ ਇਹਨਾਂ ਦਾ।
ਹੂੰ ਤੇ ਦਵਾਈ ਦਾ?
ਦਵਾਈ ਅਸੀਂ ਲੈਂਦੇ ਨਹੀਂ ਜੀ, ਇੰਜੈਕਸ਼ਨ ਵਗੈਰਾ ਲੱਗਦੇ ਆ ਸਾਰੇ, ਉਹ ਵੀ ਫ੍ਰੀ ਹੈ ਜੀ ਬਿਲਕੁਲ, ਸੋ ਸਭ ਕੁਝ ਫ੍ਰੀ ਹੈ ਜੀ।
ਉਹ ਵੀ ਫ੍ਰੀ ਹੈ।
ਕਦੀ ਇੱਕ ਰੁਪਈਆ, ਅੱਠ ਮਹੀਨੇ ਵਿੱਚ ਕੋਈ ਇੱਕ ਰੁਪਈਆ ਨਹੀਂ ਲੱਗਿਆ ਜੀ।
ਗੱਲਬਾਤ ਕਰ ਲਈ ਸੀ ਡਾਕਟਰ ਸਾਹਿਬ ਨੇ, ਜਿਹੜੇ ਮੇਨ ਇੱਥੇ ਐਨ ਜੀ ਓ ਜਿਹੜੇ ਸੰਭਾਲ ਰਹੇ, ਉਹਨਾਂ ਨਾਲ ਵੀ ਗੱਲਬਾਤ ਕੀਤੀ, ਮਰੀਜ਼ਾਂ ਨਾਲ ਵੀ ਗੱਲਬਾਤ ਕੀਤੀ। ਤੁਹਾਨੂੰ ਜਿਵੇਂ ਕਿ ਮੈਂ ਸਟਾਰਟਿੰਗ ਦੇ ਵਿੱਚ ਕਿਹਾ ਹੀ ਸੀਗਾ ਕਿ ਇੱਕ ਪੱਥਰ ਉਛਾਲਣ ਦੀ ਦੇਰ ਹੁੰਦੀ ਹੈ, ਸੁਰਾਖ ਤਾਂ ਜਿਹੜਾ ਆਸਮਾਨ ਦੇ ਵਿੱਚ ਵੀ ਹੋ ਜਾਂਦਾ। ਤੇ ਇਸੇ ਦੇ ਚੱਲਦੇ ਹੋਏ ਜਿਹੜਾ ਸਰ ਨੇ ਸਟੈਪ ਤਾਂ ਲਿਆ, ਹੁਣ ਜਿਹੜਾ ਇਹਨੂੰ ਚੱਲਦਾ ਰੱਖਣ ਦਾ ਕਹਿ ਲਓ ਜਾਂ ਇਹਨੂੰ ਬਰਕਰਾਰ ਰੱਖਣ ਦਾ, ਇਹ ਆਪਣੇ ਵਰਗੀ ਜਿਹੜੀ ਆਡੀਅੰਸ ਆ ਉਹਨਾਂ ਦਾ ਹੀ ਕੰਮ ਹੈ ਕਿ ਜਿਹੜਾ ਸੇਵਾ ਕਰਨਗੇ ਤੇ ਜਿਹੜੇ ਪੇਸ਼ੈਂਟ ਆ ਉਹਨਾਂ ਦੀ ਸੇਵਾ ਹੋਏਗੀ। ਤਾਂ ਅਸੀਂ ਤੁਹਾਨੂੰ ਅਪੀਲ ਕਰਾਂਗੇ ਵੀ ਤੁਸੀਂ ਵੀ ਵੱਧ ਚੜ੍ਹ ਕੇ ਇਹੋ ਜਿਹੀ ਐਨ ਜੀ ਓ ਦੇ ਵਿੱਚ ਆਪਣਾ ਹਿੱਸਾ ਦਿਓ, ਸੇਵਾ ਜ਼ਰੂਰ ਕਰੋ, ਕਿਉਂਕਿ ਜਿਹੜਾ ਸੇਵਾ ਉਹੀ ਮੇਵਾ ਹੁੰਦਾ। ਤੇ ਇੱਦਾਂ ਦੀਆਂ ਹੋਰ ਅਪਡੇਟਸ ਵਾਸਤੇ ਸਾਡੇ ਨਾਲ ਜੁੜੇ ਰਹੋ the city headlines. Cameraman Gurpreet ਦੇ ਨਾਲ ਮੈਂ ਅੰਬਰਵੀਰ, thank you.